ਰੈਵਨਿਊ ਡੈਫਿਸਿਟ ਉਹ ਕਹਿੰਦੇ ਆ 3.78% ਰਹਿਣਾ ਚਾਹੀਦਾ, ਸਾਡਾ 5% ਟੱਪ ਗਿਆ, ਡੂਢਾ ਹੋ ਗਿਆ ਉਹਦਾ। ਫਿਰ ਇਹ ਸਟੇਟ ਜਾਊਗਾ ਕਿੱਥੇ ਜੀ? ਮੈਂ ਇੱਕ ਚੀਜ਼ ਜ਼ਰੂਰ ਅਖੀਰ ਦੇ ਵਿੱਚ ਕਹਿਣੀ ਚਾਹੂੰਗਾ ਕਿ ਅਸੀਂ ਇੱਕ ਤਾਂ ਕੇਂਦਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ 10,000 ਕਰੋੜ ਰੁਪਏ ਦੀ ਐਡੀਸ਼ਨਲ ਬੋਰੋਇੰਗ ਦੀ ਪਰਮਿਸ਼ਨ ਮੰਗੀ ਹੈ ਪੰਜਾਬ ਸਰਕਾਰ ਨੇ, ਉਹ ਡਿਨਾਈ ਕੀਤੀ ਜਾਵੇ। ਇਹ ਕਰਜ਼ਾ ਚੜ੍ਹਦਾ ਗਿਆ ਤਾਂ ਲਾਹੁਣਾ ਕਿਹਨੇ ਹੈ? ਜਿਵੇਂ ਮੈਂ ਪਹਿਲਾਂ ਕਿਹਾ ਕਿ ਇਹਨਾਂ ਨੇ ਤਾਂ 2 ਸਾਲਾਂ ਨੂੰ ਤੁਰ ਜਾਣਾ ਆਪਦਾ ਬੋਰੀਆ ਬਿਸਤਰਾ ਲੈ ਕੇ, ਅੱਧੀ ਸਰਕਾਰ ਨੇ ਤਾਂ ਕੈਨੇਡਾ ਭੱਜ ਜਾਣਾ। ਜੋ ਕੁਝ ਹਾਲਾਤ ਇਹਨਾਂ ਨੇ ਕੀਤੇ ਆ, ਪਤਾ ਮਗਰੋਂ ਜਿਹੜਾ ਕਾਨੂੰਨ ਆ ਉਹਦਾ ਸਾਹਮਣਾ ਕਰਨਾ ਪਊਗਾ। ਉਹ ਡਿਨਾਈ ਕੀਤੀ ਜਾਵੇ। ਇਹਨਾਂ ਨੂੰ ਪੁੱਛਿਆ ਜਾਵੇ ਕਿ ਤੁਸੀਂ ਜਿਹੜਾ ਕਰਜ਼ਾ ਹੁਣ ਤੱਕ ਲਿੱਤਾ ਉਹਦਾ ਸਾਨੂੰ ਵੇਰਵਾ ਦਿਓ, ਕਿਉਂਕਿ ਇਹ ਤਾਂ ਆਰਟੀਆਈ 'ਚ ਵੀ ਨਹੀਂ ਇਨਫੋਰਮੇਸ਼ਨ ਦਿੰਦੇ। ਅਨੇਕਾਂ ਲੋਕਾਂ ਨੇ ਮੰਗ ਲਈ ਕਿ ਤੁਹਾਡਾ ਜਿਹੜਾ ਪੀਆਰ ਹੈ ਉਹਦਾ ਬਜਟ ਕੀ ਹੈ। ਪੰਜਾਬ ਤੋਂ ਬਾਹਰ ਤੁਸੀਂ ਜਿਹੜੇ ਇਸ਼ਤਿਹਾਰਬਾਜ਼ੀ ਮੁੱਖ ਮੰਤਰੀ ਤੇ ਅਰਵਿੰਦ ਕੇਜਰੀਵਾਲ ਦੀ ਕਰ ਰਹੇ ਹੋ, ਉਹ ਕਿੰਨੇ ਪੈਸੇ ਲੱਗ ਰਿਹਾ? ਚੰਡੀਗੜ੍ਹ 'ਚ ਸ਼ਾਮ ਨੂੰ ਨਿਕਲ ਜਾਓ, ਜਿੰਨੇ ਗਲੋ ਸਾਈਨਸ ਲੱਗੇ ਆ, ਮੱਧਿਆ ਮਾਰਗ ਲਾ ਲਓ, ਦੂਜੀਆਂ ਸੜਕਾਂ ਲਾ ਲਓ, ਉਹ ਸਾਡਾ ਇੱਕ ਐ ਖੜਾ ਹੁੰਦਾ ਹੀਰੋ ਐ ਕਰਕੇ, ਉਹ ਪਤਾ ਨਹੀਂ ਕਿਹਨੇ ਫੋਟੋ ਖਿਚਵਾ ਕੇ ਦਿੱਤੀ ਐ ਇਹਨੂੰ। ਉਹ ਕਿਸੇ ਏਅਰਪੋਰਟ ਤੇ ਹਿੰਦੁਸਤਾਨ 'ਚ ਚਲੇ ਜਾਓ ਤਾਂ ਆ ਜਿਹੜਾ ਸਤੌਜ ਵਾਲਾ ਮਹਾਰਾਜਾ ਇਹ ਮੱਥੇ ਲੱਗਦਾ ਤੁਹਾਡੇ। ਇਸ ਦੀ ਡਿਟੇਲ ਵੀ ਦਿੱਤੀ ਜਾਵੇ। ਸਿਕਿਉਰਿਟੀ ਰੀਜ਼ਨਸ ਦਾ ਵੇਰਵਾ ਦੇ ਕੇ ਹੈਲੀਕਾਪਟਰ ਦੇ ਖਰਚੇ ਦਾ ਨਹੀਂ ਦੱਸਦੇ। ਕਿੰਨੇ ਹਵਾਈ ਜਹਾਜ਼ ਪੰਜਾਬ ਸਰਕਾਰ ਕਿਰਾਏ ਤੇ ਲੈਂਦੀ ਹੈ, ਉਹਦੇ ਬਾਰੇ ਕੁਝ ਨਹੀਂ ਦੱਸਦੇ। ਕੈਗ ਇਹ ਰਿਪੋਰਟ ਦੇਵੇ ਸਾਰੀ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਦਾ ਪੈਸਾ। ਇੱਕ ਚੀਜ਼ ਹੋਰ ਮੈਂ ਬੇਨਤੀ ਕਰਦਾ, ਕੈਗ ਦੀ ਰਿਪੋਰਟ 'ਚ ਨਾ ਇੱਕ ਬੜੀ ਇੰਪੋਰਟੈਂਟ ਲਾਈਨ ਆਈ ਜਿਹੜੀ ਮੈਂ ਪੜ੍ਹ ਕੇ ਹੈਰਾਨ ਹੀ ਹੋ ਗਿਆ। ਉਹਦੀ ਵੀ ਇਨਕੁਆਇਰੀ ਕੈਗ ਕਰਕੇ ਲੋਕਾਂ ਦੇ ਸਾਹਮਣੇ ਰੱਖੇ। ਇਹਦੇ ਤੋਂ ਤਾਂ ਐਂ ਜਾਪਦਾ ਵੀ ਸ਼ਾਇਦ ਮਿਸ ਅਪਰੋਪਰੀਏਸ਼ਨ ਆਫ ਫੰਡਸ ਵੀ ਹੋ ਰਹੇ ਹੈ। ਕੈਗ ਨੇ ਆਪਦੀ ਰਿਪੋਰਟ 'ਚ ਦੋ ਲਾਈਨਾਂ ਲਿਖੀਆਂ, "It was noticed that 736.10 crores collected on account of cess and levies was not deposited into government account." 736 crore ਰੁਪਈਆ ਜਿਹੜਾ ਸੈਸ ਤੇ ਲੈਵੀ ਦਾ ਇਹਨਾਂ ਨੇ ਇਕੱਠਾ ਕੀਤਾ ਹੈ, ਉਹ ਸਰਕਾਰ ਦੇ ਖਾਤਿਆਂ 'ਚ ਜਮ੍ਹਾਂ ਹੀ ਨਹੀਂ ਹੋਇਆ। ਇਹ ਮੈਂ ਨਹੀਂ ਕਹਿ ਰਿਹਾ, ਕੈਗ ਦੀ ਰਿਪੋਰਟ ਹੈ ਜਿਹੜੀ ਵਿਧਾਨ ਸਭਾ 'ਚ ਪੇਸ਼ ਹੋਈ ਹੈ ਬੰਦਾ। ਸੋ ਇਹ ਪੈਸਾ ਗਿਆ ਕਿੱਥੇ, ਇਸ ਗੱਲ ਦਾ ਵੀ ਦੱਸਣ ਕਿ ਇਹ ਬਾਹਰੇ ਬਾਹਰ ਕੋਈ ਪੇਮੈਂਟਾਂ ਹੋ ਰਹੀਆਂ, ਕੋਈ ਐਡਵਰਟਾਈਜ਼ਰਸ ਨੂੰ ਪੇਮੈਂਟਸ ਹੋ ਰਹੀਆਂ, ਕਿ ਕੋਈ ਹੈਲੀਕਾਪਟਰਾਂ ਦੀਆਂ ਪੇਮੈਂਟਾਂ ਜਾ ਰਹੀਆਂ, ਕਿ ਕੋਈ ਫਜਿੰਗ ਆਫ ਫਿਗਰਸ ਹੋ ਰਿਹਾ, ਇਹ ਲੋਕਾਂ ਦੇ ਸਾਹਮਣੇ ਰੱਖਣ। ਇਹ ਸਾਰੀਆਂ ਚੀਜ਼ਾਂ ਮੈਂ ਬੇਨਤੀ ਕਰਦਾ ਕਿ ਕੈਗ ਇੱਕ ਇਨਕੁਆਇਰੀ ਕਰੇ ਤੇ ਪੰਜਾਬ ਦੇ ਅਸਲੀ ਫਾਈਨੈਂਸ਼ੀਅਲ ਹਾਲਾਤ, ਸਰਕਾਰ ਦਾ ਵੇਸਟਫੁਲ ਐਕਸਪੈਂਡੀਚਰ, ਸਰਕਾਰ ਦੀਆਂ ਮਨਮਰਜ਼ੀਆਂ ਤੇ ਜਿਹੜਾ ਪੰਜਾਬ ਦਾ ਪੈਸਾ ਲੁਟਾਇਆ ਜਾ ਰਿਹਾ, ਉਹ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਿਰਪਾ ਕਰਕੇ ਰੱਖਿਆ ਜਾਵੇ। ਤੇ ਮੈਂ ਅਖੀਰ 'ਚ bhagwant mann ਨੂੰ ਚੈਲੰਜ ਕਰਦਾ ਵੀ ਚਾਹੇ ਸਟੇਜ ਦਾ ਕਲਾਕਾਰ ਤੂੰ ਬਹੁਤ ਵੱਡਾ, ਤੂੰ ਕਹਿੰਦਾ ਮੈਂ ਇਕਨੋਮਿਕਸ ਦਾ ਸਟੂਡੈਂਟ ਹਾਂ, ਜਾਂ ਤਾਂ ਤੂੰ ਇਕਨੋਮਿਕਸ ਪੜ੍ਹਿਆ ਨਹੀਂ ਤੇ ਜਾਂ ਫਿਰ ਤੈਨੂੰ ਪੜ੍ਹਾਉਣ ਵਾਲਾ ਸੁੱਖ ਨਾਲ ਉਹੋ ਜਿਹਾ ਹੋਊਗਾ, ਜਾਂ ਫਿਰ ਤੂੰ ਇਹੋ ਜਿਹਾ ਸੀ ਜਿਹੜਾ ਉਹਦੇ ਪੜ੍ਹਾਉਣ ਦੇ ਬਾਵਜੂਦ ਵੀ ਤੇਰੇ ਖਾਨੇ 'ਚ ਕੁਝ ਨਹੀਂ ਵੜਿਆ। ਪੰਜਾਬ ਦੇ ਖਜ਼ਾਨੇ ਨੂੰ, ਪੰਜਾਬ ਨੂੰ ਤੂੰ ਇਸ ਹਾਲਾਤਾਂ 'ਚ, ਵਿੱਤੀ ਹਾਲਾਤਾਂ 'ਚ ਲੈ ਕੇ ਚੱਲ ਗਿਆ। ਮੈਂ bhagwant mann ਨੂੰ ਚੈਲੰਜ ਕਰਦਾ ਕਿ ਪੰਜਾਬ ਦੇ ਫਾਈਨੈਂਸਿਸ ਤੇ, ਪੰਜਾਬ ਦੀ ਡਿਵੈਲਪਮੈਂਟ ਤੇ, ਪੰਜਾਬ ਦੀਆਂ ਸੋਸ਼ਲ ਵੈਲਫੇਅਰ ਸਕੀਮਸ ਜਿਹੜੀਆਂ ਬੰਦ ਹੋਈਆਂ ਉਹਨਾਂ ਤੇ ਕਿਸੇ ਸਟੇਜ ਤੇ ਵੀ, at a channel of his choice, at a stage of his choice, at a time of his choice, ਖੁੱਲੀ ਡਿਬੇਟ ਕਰੇ, ਪੰਜਾਬ ਦੇ ਫਾਈਨੈਂਸ਼ੀਅਲਸ ਦੇ ਉਹ ਡਾਕੂਮੈਂਟਸ ਲੈ ਕੇ ਆਵੇ, ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖੀਆਂ ਜਾਣ। ਇਹ ਕੇਵਲ ਸਟੇਜ ਤੇ ਚੜ੍ਹ ਕੇ 32 ਦੰਦਾਂ ਦੇ ਵਿੱਚੋਂ ਮੈਂ ਐਂ ਕਰ ਦੂੰ, ਮੈਂ ਓਂ ਕਰ ਦੂੰ, ਇਹ ਥੋੜਾ ਚਿਰ ਚੱਲ ਗਿਆ। ਜੇ ਇਹ ਹਾਲਾਤ ਰਹੇ ਤਾਂ ਸ਼ਾਇਦ ਜਦੋਂ ਇਲੈਕਸ਼ਨ 27 ਦੀ ਆ ਗਈ, 32 ਚੋਂ 12 ਵੀ ਨਾ ਰਹਿਣ। ਪੰਜਾਬ ਦੇ ਲੋਕ ਬਹੁਤ ਅੱਕੇ ਹੋਏ ਐ। ਸੋ ਕਿਰਪਾ ਕਰਕੇ ਇਹ ਹਾਲਾਤ ਜੋ ਸੀ ਇਹ ਮੈਂ ਤੁਹਾਡੇ ਰਾਹੀਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਣੇ ਚਾਹੁੰਦਾ ਸੀ। ਧੰਨਵਾਦ ਜੀ। ਜੇ ਕੋਈ ਸਵਾਲ ਹੈ ਤੁਸੀਂ ਪੁੱਛ ਸਕਦੇ ਹੋ।
ਪੰਜਾਬ ਸਰਕਾਰ ਕਹਿੰਦੀ ਅਸੀਂ ਕਰਜ਼ ਨੂੰ ਉਤਾਰ ਵੀ ਰਹੇ ਹਾਂ ਲਗਾਤਾਰ, ਕਹਿ ਰਹੇ ਕਿ ਜੇਕਰ ਨਵਾਂ ਕਰਜ਼ ਲਿਆ ਜਾ ਰਿਹਾ ਤਾਂ ਪੁਰਾਣਾ ਉਤਾਰਿਆ ਵੀ ਜਾ ਰਿਹਾ।
ਬ੍ਰਦਰ, ਉਹ ਤਾਂ ਕੈਗ ਵੀ ਕਹਿ ਰਿਹਾ ਨਾ ਕਿ ਫਾਈਨੈਂਸ਼ੀਅਲ ਹਾਲਾਤ ਇੰਨੇ ਮਾੜੇ ਐ ਕਿ ਨਵਾਂ ਕਰਜ਼ ਲੈ ਕੇ ਪੁਰਾਣਾ ਉਤਾਰਿਆ ਜਾ ਰਿਹਾ। ਤੁਸੀਂ ਆਪਦੇ ਰੈਵਨਿਊ ਜਨਰੇਸ਼ਨ ਨਾਲ ਪੁਰਾਣਾ ਕਰਜ਼ ਲਾਓ, ਨਵਾਂ ਕਰਜ਼ ਲੈ ਕੇ ਉਹਨੂੰ ਪੋਜ਼ਿਟਿਵ ਪਾਸੇ ਵਰਤੋ। ਇਹ ਨਹੀਂ ਕਹਿੰਦੇ ਹਰ ਸੂਬਾ, ਹਰ ਸਟੇਟ ਕਰਜ਼ ਲੈਂਦਾ। ਅੱਜ ਹਰਿਆਣੇ ਦਾ ਜਿਹੜਾ that to GSDP ratio ਸਾਡੇ ਗੁਆਂਢ 'ਚ 25% ਹੈ। ਤੁਸੀਂ ਕਰਜ਼ ਲੈ ਕੇ ਡਿਵੈਲਪਮੈਂਟ ਤੇ ਲਾਓ। ਜੇ ਤੁਸੀਂ ਕਰਜ਼ ਲੈ ਕੇ ਆਪਦੇ ਗੁਲਛਰਰੇ ਉਡਾਉਣੇ ਆ, ਹੈਲੀਕਾਪਟਰਾਂ ਤੇ ਲਾਉਣਾ, ਐਡਵਰਟਾਈਜ਼ਮੈਂਟ ਤੇ ਲਾਉਣਾ ਹੈ, ਤੇ ਫਿਰ ਤੁਹਾਡਾ ਕਿਵੇਂ ਵਧੂ? ਜੇ ਤੁਸੀਂ ਲਾਹ ਰਹੇ ਹੋ ਤੇ ਫਿਰ ਲਗਾਤਾਰ ਕਰਜ਼ ਵੱਧਦਾ ਕਿਵੇਂ ਜਾ ਰਿਹਾ? ਤੁਸੀਂ ਜਦੋਂ ਸਰਕਾਰ ਚ ਆਏ ਸੀ 2,73,000 ਕਰੋੜ ਰੁਪਈਆ ਪੰਜਾਬ ਤੇ ਕਰਜ਼ਾ ਸੀ, ਅੱਜ 3.75 ਲੱਖ ਕਰੋੜ ਰੁਪਈਆ ਹੋ ਗਿਆ। ਤੁਸੀਂ ਕਰਜ਼ਾ ਹੋਰ ਮੰਗੀ ਜਾ ਰਹੇ ਹੋ, ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਤੁਸੀਂ ਲਾਹ ਰਹੇ ਹੋ? ਲੋਕਾਂ ਨੂੰ ਮੂਰਖ ਨਾ ਬਣਾਓ। ਤਾਂ ਹੀ ਤਾਂ ਮੈਂ ਕਹਿ ਰਿਹਾ ਕਿ ਡਿਬੇਟ ਰੱਖੀ ਜਾਵੇ, ਕੋਈ ਡਿਸਕਸ਼ਨ ਰੱਖੀ ਜਾਵੇ, ਕੋਈ ਚੈਨਲ ਕਰਾਵੇ, ਆਵੇ bhagwant mann ਉੱਥੇ ਲੈ ਕੇ ਆਵੇ ਡਾਕੂਮੈਂਟਸ, ਲੋਕਾਂ ਦੇ ਸਾਹਮਣੇ ਰੱਖੇ।
ਅਦਾਰਿਆਂ ਰਾਹੀਂ ਕਿੰਨਾ ਕਰਜ਼ ਲਿੱਤਾ ਜੀ ਸਰਕਾਰ?
ਕੋ ਜਿੰਨਾ ਕੁ ਮੈਂ ਪੜ੍ਹ ਸਕਿਆ ਜੀ, ਹਜੇ ਤੱਕ ਇੱਕੋ ਅਦਾਰੇ ਦਾ ਉਹ ਤਕਰੀਬਨ ਜਿਹੜਾ ਮੈਂ ਤੁਹਾਨੂੰ ਫਿਗਰ ਦੱਸਿਆ ਸੀ ਆਲਮੋਸਟ 3500 ਕਰੋੜ ਰੁਪਏ ਦਾ ਆਇਆ, ਬਟ ਹੋਰ ਵੀ PSUs ਤੇ ਬੋਰਡ ਕਾਰਪੋਰੇਸ਼ਨਸ ਨੇ ਕਰਜ਼ੇ ਲਿੱਤੇ ਹੈ। ਜਿਵੇਂ ਮੰਡੀ ਬੋਰਡ ਨੇ ਲਿੱਤਾ, ਇਹ ਵੀ ਮੈਂ ਕਿਤੇ ਪੜ੍ਹਿਆ ਸੀ, ਸ਼ਾਇਦ ਮਾਰਕਫੈਡ ਨੂੰ ਜਾਂ ਕਿਸੇ ਏਜੰਸੀ ਨੂੰ ਵੀ ਕਹਿ ਰਹੇ ਸੀ ਲੈਣ ਨੂੰ, ਉਹਦੇ ਤੋਂ ਵੀ ਆ। ਸੋ ਅਦਾਰਿਆਂ ਦਾ ਕਰਜ਼ਾ ਤਾਂ ਇਹ ਗੁੱਛੀ ਕਰ ਜਾਂਦੇ ਆ ਨਾ ਜੀ, ਉਹ ਤਾਂ ਆਪਦੀਆਂ ਬੁੱਕਸ ਦੇ ਵਿੱਚ ਸ਼ੋਅ ਨਹੀਂ ਕਰਦੇ, ਕਿਉਂਕਿ ਬੁੱਕਸ ਦੇ ਵਿੱਚ ਕੇਵਲ ਗਵਰਨਮੈਂਟ ਦਾ that show ਹੋਣਾ। ਗਵਰਨਮੈਂਟ ਦਾ that ਹੀ ਇੰਨਾ ਵੱਧ ਗਿਆ, ਅਦਾਰਿਆਂ ਦਾ ਤਾਂ ਤੂੰ ਐਕਸਟਰਾ।
ਰਾਹੁਲ ਗਾਂਧੀ ਦਾ ਇੱਕ ਬਿਆਨ ਆਇਆ ਜੀ ਯੂਐਸਏ ਦੇ ਵਿੱਚ, ਉਹ ਕਹਿ ਰਹੇ ਨੇ ਕਿ ਇੰਡੀਆ ਦੇ ਵਿੱਚ ਇਦਾਂ ਦੇ ਹਾਲਾਤ ਨੇ, ਰਾਜਨੀਤੀ ਨਹੀਂ ਕਿ ਧਾਰਮਿਕ ਤੌਰ ਤੇ ਮਿਨੋਰਟੀ ਨੂੰ ਦਬਾਇਆ ਜਾ ਰਿਹਾ, ਕਿ ਆਉਣ ਵਾਲੇ ਸਮੇਂ 'ਚ ਗੁਰਦੁਆਰਿਆਂ ਦੇ ਵਿੱਚ ਸ਼ਾਇਦ ਸਿੱਖਾਂ ਨੂੰ ਐਂਟਰ ਨਾ ਕਰਨ ਦਿੱਤਾ ਜਾਵੇ, ਪਗੜੀ ਜਾਂ ਕੜਾ ਉਹਨਾਂ ਨੇ ਪਹਿਨਣਾ, ਉਸ ਚੀਜ਼ ਨੂੰ ਲੈ ਕੇ ਵੀ ਸਵਾਲ ਉੱਠਣ।
ਦੇਖੋ, ਇਹ ਗੱਲਾਂ Akali Dal, ਸਾਡੀ ਲੀਡਰਸ਼ਿਪ, ਸਿੱਖ ਲੀਡਰਸ਼ਿਪ ਪਹਿਲਾਂ ਹੀ ਚਿੰਤਿਤ ਹੈ, ਜੋ ਅੱਜ ਹਿੰਦੁਸਤਾਨ ਦੇ ਵਿੱਚ ਹਾਲਾਤ ਬਣ ਗਏ ਹੈ ਕਿ ਟੋਲਰੈਂਸ ਜਿਹੜੀ ਹੈ ਟੁਵਰਡਸ ਰਿਲੀਜੀਅਸ ਮਾਈਨੋਰਿਟੀਜ਼ ਬਹੁਤ ਘਟ ਗਈ ਹੈ। ਸਿੱਖਾਂ ਦੇ ਧਾਰਮਿਕ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ। ਸਾਡੇ ਗੁਰੂ ਘਰਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਆਰਐਸਐਸ ਬੀਜੇਪੀ ਵੱਲੋਂ। ਪਰ Rahul Gandhi is the last person who has a right to speak on this. ਜੋ ਕਾਂਗਰਸ ਦੀ ਹਿਸਟਰੀ ਹੈ, ਜੋ ਉਹਨਾਂ ਦੇ ਆਪਦੇ ਪਰਿਵਾਰ ਦੀ ਹਿਸਟਰੀ ਹੈ, ਉਹਨਾਂ ਕੋਲੇ ਨੈਤਿਕ ਅਧਿਕਾਰ ਕੀ ਹੈ ਇਹ ਗੱਲ ਕਰਨ ਦਾ? ਰਾਹੁਲ ਗਾਂਧੀ ਦੇ ਪਰਿਵਾਰ ਨੇ, ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰਾਇਆ, ਗੁਰੂ ਘਰ ਨੂੰ ਢਹਿ ਢੇਰੀ, ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਹਜ਼ਾਰਾਂ ਗੁਰੂ ਸਾਹਿਬ ਦੇ ਸਰੂਪ ਉੱਥੇ ਅਗਨ ਭੇਂਟ ਹੋਏ। ਰਾਹੁਲ ਗਾਂਧੀ ਦੇ ਪਿਤਾ ਦੇ ਹੁਕਮਾਂ ਤੇ ਹਿੰਦੁਸਤਾਨ ਦੇ ਵਿੱਚ ਸਿੱਖਾਂ ਦਾ ਸਭ ਤੋਂ ਵੱਡਾ ਘਾਣ ਹੋਇਆ, ਸਿੱਖ ਜੈਨੋਸਾਈਡ ਹੋਈ 1984 ਦੀ, which is a blot on the face of independent India. Rahul Gandhi ਦੀ ਕਾਂਗਰਸ ਦੀ ਸਰਕਾਰ ਨੇ, ਜਦੋਂ ਰਾਹੁਲ ਗਾਂਧੀ ਐਕਟਿਵ ਪੋਲਿਟਿਕਸ ਸੀ, ਕਈ ਕਹਿ ਦਿੰਦੇ ਆ ਨਾ ਕਿ ਇਹ ਉਦੋਂ ਬੱਚਾ ਸੀ, ਜਦੋਂ ਰਾਹੁਲ ਗਾਂਧੀ ਐਕਟਿਵ ਪੋਲਿਟਿਕਸ ਸੀ, ਜਿਨ੍ਹਾਂ ਲੋਕਾਂ ਨੇ ਸਿੱਖਾਂ ਦਾ ਘਾਣ ਕੀਤਾ, ਟਾਈਟਲਰ ਵਰਗੇ, ਸੱਜਣ ਕੁਮਾਰ ਵਰਗੇ, ਉਹਨਾਂ ਨੂੰ ਵੱਡੇ ਅਹੁਦਿਆਂ ਨਾਲ ਰਾਹੁਲ ਗਾਂਧੀ ਨਵਾਜ਼ਦਾ ਰਿਹਾ। ਸੋ ਮੈਂ ਕਿਰਪਾ ਕਰਕੇ ਬੇਨਤੀ ਕਰੂੰਗਾ ਰਾਹੁਲ ਗਾਂਧੀ ਜੀ ਨੂੰ ਕਿ ਤੁਸੀਂ ਤਾਂ ਇਸ ਗੱਲ ਤੇ ਨਾ ਹੀ ਟਿੱਪਣੀ ਕਰੋ ਤਾਂ ਬਹੁਤ ਚੰਗੀ ਗੱਲ ਹੈ। It is a classic case of the pot calling the kettle black.
Partap Bajwa ਕਹਿੰਦੇ ਕਿ ਸਰਬ ਪਾਰਟੀ ਮੀਟਿੰਗ ਸੱਦਣੀ ਚਾਹੀਦੀ ਇਸੇ ਮਸਲੇ ਤੇ, ਵਿੱਤੀ ਸੰਕਟ ਨੂੰ ਲੈ ਕੇ।
ਕਿਸ ਮਸਲੇ ਤੇ ਜੀ? ਨਹੀਂ, ਮੈਂ ਤਾਂ ਆਲਰੇਡੀ ਕਹਿ ਰਿਹਾ ਜੀ, ਸਰਵ ਪਾਰਟੀ ਮੀਟਿੰਗ ਸੱਦ ਲਓ। ਕਿਸੇ ਸਰਵ ਪਾਰਟੀ ਮੀਟਿੰਗ ਤਾਂ ਫੇਰ ਕਮਰੇ 'ਚ ਬਹਿ ਕੇ ਹੋ ਜਾਊਗੀ। ਉੱਥੇ ਕੀ bhagwant mann ਨੇ ਕਹਿਣਾ? ਬਾਹਰ ਆ ਕੇ ਉਹਨੇ ਆਪਦੀ ਸਟੇਟਮੈਂਟਾਂ ਦੇ ਕੇ ਉਹੀ ਚਾਰ ਚੁਟਕਲੇ ਸੁਣਾ ਕੇ ਫੇਰ ਤੁਰ ਜਾਣਾ। ਕਾਹਦੇ ਵਾਸਤੇ ਸਰਵ ਪਾਰਟੀ ਮੀਟਿੰਗ ਜੀ? ਤੁਸੀਂ ਓਪਨ ਡਿਬੇਟ ਕਰੋ, ਸਟੇਜ ਲਾਓ, ਸਾਰੇ ਚੈਨਲਸ ਆਉਣ ਉੱਥੇ, ਪੰਜਾਬ ਦੇ ਲੋਕਾਂ ਦੇ ਸਾਹਮਣੇ ਡਿਬੇਟ ਹੋਵੇ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਆ ਜਾਊਗਾ ਜੀ ਸਾਹਮਣੇ।
Akali Dal ਦਾ ਕੋਈ ਵਫਦ ਮਿਲ ਰਿਹਾ ਰਾਜਪਾਲ ਨੂੰ ਜਾਂ ਕਿਸੇ ਹੋਰ ਇਸ ਮਸਲੇ ਤੇ?
ਦੇਖੋ, ਇਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਉਹ ਫੈਸਲਾ ਕਰੇਗੀ, ਬਟ ਡੈਫੀਨਿਟਲੀ ਜੋ ਕੋਈ ਸ਼੍ਰੋਮਣੀ ਅਕਾਲੀ ਦਲ ਤੋਂ ਇਹਨਾਂ ਹਾਲਾਤਾਂ ਦੇ ਖਿਲਾਫ ਪ੍ਰੋਟੈਸਟ ਕਰਨ ਵਾਸਤੇ ਕਰਨਾ ਪਿਆ, ਜ਼ਰੂਰ ਕਰਾਂਗੇ ਜੀ।
ਕੀ ਰਾਸ਼ਟਰਪਤੀ ਪੱਧਰ ਤੱਕ ਗੱਲਬਾਤ?
ਹਰ ਪੱਧਰ ਤੱਕ ਜੀ। 4 ਲੱਖ ਕਰੋੜ ਰੁਪਈਆ ਕਰਜ਼ਾ ਹੋ ਗਿਆ ਬ੍ਰਦਰ। ਆਪਾਂ ਪਿੰਡਾਂ ਦੇ ਰਹਿਣ ਵਾਲੇ, ਸ਼ਹਿਰਾਂ ਦੇ ਰਹਿਣ ਵਾਲੇ ਆ, ਆਪਾਂ ਬੜੇ ਲੰਮੇ ਸਮੇਂ ਤੋਂ ਸੁਣਦੇ ਆ ਰਹੇ ਹਾਂ, ਕਰਜ਼ਾ ਲਈ ਜਾਂਦੇ ਆ, ਲਈ ਜਾਂਦੇ ਆ। ਪਹਿਲਾਂ ਕਈ ਹੁੰਦੇ ਸੀ ਪਿੰਡਾਂ 'ਚ, ਕਈ ਤਾਂ ਚੰਗੇ ਲੋਕ ਹੁੰਦੇ ਸੀ, ਔਖੇ ਮਾੜੇ ਸਮੇਂ 'ਚ ਹੈਲਪ ਕਰ ਦਿੰਦੇ ਸੀ ਕਰਜ਼ਾ ਦੇ ਕੇ। ਕਈ ਇਹੋ ਜਿਹੇ ਹੁੰਦੇ ਸੀ ਜਿਨ੍ਹਾਂ ਨੂੰ ਇਹ ਹੁੰਦਾ ਸੀ ਕਿ ਮੇਰੇ ਵਰਗੇ ਕੋਲੇ ਜੇ 2 ਕਿੱਲੇ ਜ਼ਮੀਨ ਹੈ, ਇਹਨੂੰ ਹੌਲੀ ਹੌਲੀ ਕਰਕੇ ਕਰਜ਼ਾ ਹੀ ਇੰਨਾ ਦੇ ਦਿਓ, ਮੁੜ ਕੇ ਇਹਦੀ ਜ਼ਮੀਨ ਲਿਖਾ ਲਓ, ਕਰਜ਼ਾ ਇਹਦੇ ਤੋਂ ਲਵੇ ਨਾ ਤੇ ਇਹਦੀ ਜ਼ਮੀਨ ਲਿਖਾ ਲਓ। ਇਹ ਹਾਲਾਤ ਪੰਜਾਬ ਦੇ ਬਣਾਈ ਜਾਂਦੇ ਆ। 4 ਲੱਖ ਕਰੋੜ ਰੁਪਈਆ ਪੰਜਾਬ ਤੇ ਕਰਜ਼ਾ ਚੜਾਤਾ ਤੇ ਉਹ ਲਊਗਾ ਕਿਵੇਂ ਜੀ? ਇਹ ਪੰਜਾਬ ਗਹਿਣੇ ਰੱਖਣਾ ਇਹਨਾਂ ਨੇ। ਸੋ ਇਹ ਮੈਂ ਤਾਂ ਹੀ ਕਹਿ ਰਿਹਾ, ਓਪਨ ਪਲੇਟਫਾਰਮ ਤੇ ਡਿਬੇਟ ਹੋਣੀ ਚਾਹੀਦੀ ਹੈ ਇਸ ਇਸ਼ੂ ਤੇ।
ਪੈਟਰੋਲ, ਡੀਜ਼ਲ ਅਤੇ ਜਿਹੜੇ ਬੱਸਾਂ ਦੇ ਕਿਰਾਏ ਵਧਾਉਣ ਕਰਕੇ ਕਹਿ ਰਹੇ ਨੇ, ਹਰਪਾਲ ਚੀਮਾ ਨੇ ਕਿਹਾ ਕਿ ਜਿਹੜੀਆਂ ਫ੍ਰੀ ਸੇਵਾਵਾਂ ਦੇ ਰਹੇ ਤੇ ਨਾਲ ਜ਼ਰੂਰੀ ਹੈਗਾ ਇਹਨਾਂ ਚੀਜ਼ਾਂ ਨੂੰ ਵਧਾਉਣਾ, ਤੇ ਤੁਸੀਂ ਇਹ ਨਹੀਂ ਸਮਝਦੇ ਇਹਨਾਂ ਚੀਜ਼ਾਂ ਦੇ ਨਾਲ ਆਉਣ ਵਾਲੇ ਸਮੇਂ 'ਚ ਜਿਹੜੀ ਹਰ ਚੀਜ਼ ਦੀ ਮਹਿੰਗਾਈ ਵਧੇਗੀ, ਪੈਟਰੋਲ ਦੇ ਨਾਲ ਕਿੰਨੀਆਂ ਟਰਾਂਸਪੋਰਟ ਦੀ ਚੀਜ਼ਾਂ ਦਾ ਰੇਟ ਵਧੇਗਾ, ਬਿਜਲੀ ਦਾ 7 ਕਿਲੋਵਾਟ ਤੇ ਇਹਨਾਂ ਰੇਟ ਵਧਾ ਦਿੱਤਾ, ਜਿਹੜਾ ਕਿ ਮਿਡਲ ਵਰਗ ਤੇ ਬਹੁਤ ਵੱਡਾ ਪ੍ਰਭਾਵ ਪਏਗਾ।
ਮੈਂ ਤਾਂ ਤੁਹਾਨੂੰ ਆਲਰੇਡੀ ਦੱਸਤਾ ਜੀ ਕਿ ਬਿਜਲੀ ਦੇ ਜਿਹੜਾ ਉਹ ਵਧਾਇਆ, ਉਹਦੇ ਨਾਲ 1800 ਕਰੋੜ ਰੁਪਏ ਦਾ ਬੋਝ ਪੈ ਰਿਹਾ ਜੀ। ਤੇ ਜਿਹੜੀਆਂ ਉਹ ਕਹਿ ਰਹੇ ਆ ਕਿ ਪੈਟਰੋਲ ਡੀਜ਼ਲ ਤੇ 500 ਕਰੋੜ ਰੁਪਈਆ ਤਾਂ ਹੁਣ ਪੈ ਗਿਆ ਜੀ, ਜਿਹੜਾ ਪਹਿਲਾਂ ਉਹ 900 ਕਰੋੜ ਰੁਪਈਆ ਪਹਿਲੇ ਵਾਲੇ ਵਾਧੇ ਨਾਲ ਪਿਆ, 900 ਕਰੋੜ ਰੁਪਈਆ ਫਰਵਰੀ 2023 ਦੇ ਵਾਧੇ ਨਾਲ ਪਿਆ ਸੀ। ਤੇ ਜੇ ਲੋਕਾਂ ਤੇ ਬੋਝ ਪਾ ਕੇ ਹੀ ਬੱਸਾਂ ਦਾ ਮੁਫਤ ਕਰਨਾ ਸਫ਼ਰ, ਤੇ ਫਿਰ ਮੇਰਾ ਕੰਨ ਚਾਹੇ ਇਧਰੋਂ ਫੜ ਲਓ ਤੇ ਚਾਹੇ ਇਧਰੋਂ ਫੜ ਲਓ, ਫਿਰ ਲੋਕਾਂ ਨੂੰ ਮੂਰਖ ਕਿਉਂ ਬਣਾ ਰਹੇ ਹੋ ਤੁਸੀਂ? ਫਿਰ ਫ੍ਰੀ ਕੀ ਦੇ ਰਹੇ ਹੋ ਤੁਸੀਂ? ਕੀ ਸਹੂਲਤ ਦੇ ਰਹੇ ਹੋ ਤੁਸੀਂ? ਮੇਰੇ ਸੱਜੀ ਜੇਬ ਚੋਂ ਕੱਢ ਕੇ ਮੇਰੀ ਖੱਬੀ ਜੇਬ 'ਚ ਤੁਸੀਂ ਕਹਿ ਰਹੇ ਹੋ ਪੈਸੇ ਪਾ ਰਹੇ ਹੋ, ਫਿਰ ਇਹ ਕਿੱਥੋਂ ਦੀ ਫਾਈਨੈਂਸ਼ੀਅਲ ਮੈਨੇਜਮੈਂਟ ਹੈ ਜੀ?
ਇੱਕ ਸਵਾਲ ਹੈਗਾ, ਪੰਜਾਬ ਦੇ ਵਿੱਚ ਹਿਮਾਚਲ, ਰਾਜਸਥਾਨ ਸਾਰੇ ਜ਼ਮੀਨਾਂ ਖਰੀਦ ਰਹੇ ਮੋਹਾਲੀ ਦੇ, ਤਾਂ ਜਿਸ ਦੇ ਨਾਲ ਜਿਹੜਾ ਕਿ ਸ਼ਾਇਦ ਪੰਜਾਬ ਦੇ ਲੋਕ ਉੱਥੇ ਜਗ੍ਹਾ ਖਰੀਦ ਨਹੀਂ ਸਕਦੇ, ਇਹਨਾਂ ਜਿਹੜਾ ਰੇਟ ਵੱਧ ਰਿਹਾ ਹੈ। ਇਹ ਸਰਕਾਰ ਵੀ ਕਹਿੰਦੀ ਹੁੰਦੀ ਜਦੋਂ ਅਸੀਂ ਆਵਾਂਗੇ ਤਾਂ ਅਸੀਂ ਜਿਹੜੇ ਹੱਕ ਹੈਗੇ ਨੇ ਪੰਜਾਬ ਦੀ ਜਿਹੜੀ ਜਿੰਨੀਆਂ ਵੀ ਨਾਲ ਜ਼ਮੀਨਾਂ ਹੈਗੀਆਂ ਪੰਜਾਬ ਹੀ ਖਰੀਦ ਸਕੇ, ਕਿਉਂਕਿ ਹਿਮਾਚਲ 'ਚ ਹੱਕ ਨਹੀਂ ਹੈਗਾ ਆਪਾਂ ਨੂੰ, ਨਾ ਹੀ ਰਾਜਸਥਾਨ 'ਚ ਹੈਗਾ। ਹੁਣ ਇਹ ਮੁੱਦਾ ਕਿਉਂ ਨਹੀਂ ਉਠਾਇਆ ਜਾ ਰਿਹਾ?
ਤੁਸੀਂ ਇੱਕ ਮੁੱਦਾ ਹਾਈਲਾਈਟ ਕੀਤਾ, ਜੋ ਕੁਝ ਇਸ ਪਾਰਟੀ ਨੇ ਸਰਕਾਰ ਚ ਆਉਣ ਤੋਂ ਪਹਿਲਾਂ ਕਿਹਾ ਸੀ, ਇੱਕ ਵੀ ਚੀਜ਼ ਤੇ ਖਰੇ ਉਤਰੇ ਆ? ਇੱਕ ਵੀ ਸਿੰਗਲ ਗਿਣ ਦਿਓ ਤੁਸੀਂ। ਅਸੀਂ ਜੀ ਸਿਕਿਉਰਿਟੀ ਨਹੀਂ ਲਵਾਂਗੇ। ਅੱਜ 50-50 ਗਨਮੈਨ ਇਹਨਾਂ ਦੇ ਮੰਤਰੀ ਉਹਨਾਂ ਦੇ ਪਰਿਵਾਰ ਲਈ ਫਿਰਦੇ ਆ। ਮੁੱਖ ਮੰਤਰੀ ਸਾਹਿਬ ਦਾ ਕਾਫਲਾ ਸਭ ਤੋਂ ਵੱਡਾ ਹੋ ਗਿਆ, ਡਾਕਟਰ ਗੁਰਪ੍ਰੀਤ ਕੌਰ ਜੀ ਦਾ ਕਾਫਲਾ ਉਦੋਂ ਵੀ ਵੱਡਾ ਹੋ ਗਿਆ, ਮਾਤਾ ਜੀ ਦਾ ਕਾਫਲਾ ਉਦੋਂ ਵੀ ਵੱਡਾ ਹੋ ਗਿਆ, ਭੈਣ ਜੀ ਦਾ ਕਾਫਲਾ ਉਦੋਂ ਵੀ ਵੱਡਾ ਹੋ ਗਿਆ। ਅਸੀਂ ਜੀ ਸਾਦੇ ਬਣ ਕੇ ਰਵਾਂਗੇ ਜੀ। ਕਿੱਥੇ ਸਾਦਗੀ ਰਹਿ ਗਈ ਜੀ ਇਹਨਾਂ ਦੇ ਵਿੱਚ? ਹੈਲੀਕਾਪਟਰ ਨਹੀਂ ਵਰਤਾਂਗੇ। ਅੱਜ ਜੇ ਮੈਨੂੰ ਲੱਗਦਾ ਮੁੱਖ ਮੰਤਰੀ ਨੇ ਮੁੱਖ ਮੰਤਰੀ ਨਿਵਾਸ ਤੋਂ ਮੋਹਾਲੀ ਤੱਕ ਵੀ ਜਾਣਾ ਹੋਵੇ ਤਾਂ ਹੈਲੀਕਾਪਟਰ ਤੇ ਜਾਂਦਾ। ਇਹਨਾਂ ਦੀ ਕਹਿਣੀ ਤੇ ਕਥਨੀ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ। ਜਿਹੜੀ ਇਹਨਾਂ ਦੀ ਜਿਹੜਾ ਫੇਸ ਹੈ, ਉਹ ਲੋਕਾਂ ਦੇ ਸਾਹਮਣੇ ਐਕਸਪੋਜ਼ ਹੋ ਗਿਆ। ਹਰ ਚੀਜ਼ ਦੇ ਉੱਤੇ ਇਹਨਾਂ ਨੇ ਡਬਲ ਸਪੀਕ ਕੀਤੀ ਹੈ। ਜਿਹੜੀ ਇਸ਼ੂ ਤੁਸੀਂ ਰੇਜ਼ ਕੀਤਾ, ਬਿਲਕੁਲ ਜਿਹੜੀਆਂ ਸਟੇਟਾਂ ਦੇ ਵਿੱਚ ਪੰਜਾਬੀਆਂ ਨੂੰ ਜ਼ਮੀਨ ਖਰੀਦਣ ਦੀ ਇਜਾਜ਼ਤ ਨਹੀਂ ਹੈ, ਉਹਨਾਂ ਸਟੇਟਾਂ ਨੂੰ ਪੰਜਾਬ ਦੇ ਵਿੱਚ ਵੀ ਜ਼ਮੀਨ ਖਰੀਦਣ ਤੇ ਬੈਨ ਲੱਗਣਾ ਚਾਹੀਦਾ। ਧੰਨਵਾਦ ਜੀ, thank you.
गांधी वाले स्टेटमेंट में एक हिंदी बाइट करनी है।